T S U Technical Service Union ਔੜ P S P C L ਉਪ ਮੰਡਲ ਔੜ ਸਟਾਫ ਵੱਲੋਂ ਮਈ ਦਿਵਸ ਮਨਾਇਆ ਗਿਆ। ਇਸ ਮੌਕੇ ਪ੍ਰਧਾਨ ਜਸਵੀਰ ਸਿੰਘ, ਸਕੱਤਰ ਅਮਰੀਕ ਸਿੰਘ, ਕੈਸ਼ੀਅਰ ਅਵਤਾਰ ਚੰਦ ਤੇ ਹਰਮੇਸ਼ ਜਈ ਤੇ ਅਵਤਾਰ ਜਈ, ਕੁਲਦੀਪ ਸਿੰਘ, ਦਲਵੀਰ ਸਿੰਘ, ਜਸਵਿੰਦਰ ਪਾਲਾ, ਅਮਰਜੀਤ, ਰਛਪਾਲ, ਅਮਨਦੀਪ ਸਿੰਘ ਤੇ ਕੁਲਦੀਪ ਸਿੰਘ ਆਦਿ ਇਸ ਮੌਕੇ ਤੇ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਮਈ ਦਿਵਸ ਸੰਬੰਧੀ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਚੱਲਦੇ ਚੱਲਦੇ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ।
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ।
ਹਾਂਜੀ, ਪਹਿਲਾਂ ਤੇ ਆਪਣਾ ਨਾਮ ਦੱਸੋ ਔਰ ਆਪਣੀ ਯੂਨੀਅਨ ਦਾ ਨਾਮ ਦੱਸੋ।
ਮੇਰਾ ਨਾਮ ਸੁਖਦੇਵ ਸਿੰਘ, ਪਿੰਡ ਗਰਚਾ।
ਜੀ।
ਅਸੀਂ ਇੱਥੇ ਮਜ਼ਦੂਰ ਡੇ ਮਨਾ ਰਹੇ ਹਾਂ ਤੇ ਜਿਹੜੇ ਆਪਣੇ ਅਠਾਰਾਂ ਸੌ ਛਿਆਸੀ ਦੇ ਵਿੱਚ ਜਿਹੜੇ ਬੰਦੇ ਸਾਡੇ ਸ਼ਹੀਦ ਹੋਏ ਆ, ਉਹਨਾਂ ਦਾ ਜਿਹੜਾ ਅਸੀਂ ਨਾ ਹਰ ਸਾਲ ਦੀ ਤਰ੍ਹਾਂ ਤੇ ਮਜ਼ਦੂਰ ਡੇ ਮਨਾ ਰਹੇ ਹਾਂ ਅਸੀਂ।
ਹੂੰ। ਹੂੰ। ਹੂੰ ਹੂੰ।
ਤੇ ਉਹਨਾਂ ਨੂੰ ਸੀ ਟੂ ਵੱਲੋਂ, ਸੀ I T to.
ਕਿਹੜੀ ਯੂਨੀਅਨ ਵੱਲੋਂ ਹੈ? ਠੀਕ।
ਠੀਕ ਹੈ ਜੀ। ਇਹ ਪਿੰਡ ਗਰਚਿਆਂ ਦੇ ਵਿੱਚ ਹਰ ਸਾਲ ਅਸੀਂ ਮਨਾਉਂਦੇ ਹਾਂ ਤੇ ਜਿਹੜੇ ਮਜ਼ਦੂਰਾਂ ਦੀ ਜਿਹੜੀ ਆ ਘੱਟੋ ਘੱਟ ਜਿਹੜੀ ਆ ਤਨਖਾਹ ਜਿਹੜੀ ਆ ਜਿਹੜੀ ਆ ਸੱਤ ਸੌ ਰੁਪਈਆ ਹੋਣੀ ਚਾਹੀਦੀ ਆ ਤੇ ਹਰ ਹਰ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਤੇ ਹਰ ਬੰਦੇ ਨੂੰ ਰੋਟੀ ਪਾਣੀ ਮਿਲਣਾ ਚਾਹੀਦਾ। ਤੇ ਜਿਹੜੇ ਲੋਕਾਂ ਦੇ ਸਾਡਿਆਂ ਦੇ ਕਣਕ ਕੱਟੀ ਉਹ ਆ, ਕਣਕ ਜਿਹੜੇ ਜਿਨ੍ਹਾਂ ਨੂੰ ਨਹੀਂ ਮਿਲਦੀ ਉਹਨਾਂ ਨੂੰ ਦਿੱਤੀ ਜਾਵੇ। ਤੇ ਇੰਨਾ ਹੀ ਕਹਿੰਦਾ ਹੋਇਆ ਮੈਂ।
ਤੁਸੀਂ ਕੀ ਸਮਝਦੇ ਹੈਗੇ ਆ, ਇੰਨੇ ਸਮੇਂ ਤੋਂ ਤੁਸੀਂ ਠੀਕ ਆ ਲਾਲ ਝੰਡੇ ਦੇ ਹੇਠਾਂ ਮਜ਼ਦੂਰਾਂ ਦੇ ਲਈ, ਕਿਸਾਨਾਂ ਦੇ ਲਈ, ਸਭ ਲਈ ਆਵਾਜ਼ ਉਠਾਲਦੇ ਆ, ਕਿੰਨਾ ਕੁ ਆਪਣੇ ਮਜ਼ਦੂਰਾਂ ਦਾ ਜਿਹੜਾ ਹੈਗਾ ਕਿ ਉਹ ਉੱਚੇ ਉੱਠ ਗਏ ਹੈਗੇ ਆ ਕਿ ਸੱਤਰ ਪਝੱਤਰ ਸਾਲ ਸਾਡੇ ਦੇਸ਼ ਦੀ ਆਜ਼ਾਦੀ ਨੂੰ ਹੋ ਗਏ, ਮਜ਼ਦੂਰਾਂ ਦੀ ਸਥਿਤੀ ਬਾਰੇ ਕੀ ਕਹੋਗੇ ਕਿ ਕਿੱਥੇ ਕੁ ਟਿਕੀ ਹੋਈ ਆ?
ਦੇਖੋ, ਜਿਹੜਾ ਨਾ ਆਪਾਂ ਜਿਹੜਾ ਆਪਾਂ ਇਹ ਸ਼ਿਕਾਗੋ ਦੇ ਸ਼ਹੀਦਾਂ ਨੂੰ ਸਲਾਮ ਕਰਦੇ ਹਾਂ, ਇਹ ਇਹ ਚਾਹੁੰਦੇ ਸੀ ਵੀ ਅਸੀਂ ਜਿਹੜੀ ਬਾਰਾਂ ਬਾਰਾਂ ਘੰਟੇ ਡਿਊਟੀ ਹੁੰਦੀ ਸੀ, ਸੋਲਾਂ ਸੋਲਾਂ ਘੰਟੇ ਡਿਊਟੀ ਕਰਦੇ ਹੁੰਦੇ ਸੀ, ਤੇ ਇਹਨਾਂ ਨੇ ਬੀੜਾ ਚੁੱਕਿਆ ਸੀ ਵੀ ਘੱਟੋ ਘੱਟ ਅਸੀਂ ਅੱਠ ਘੰਟੇ ਕੰਮ ਕਰਨਾ। ਇਹ ਜਿਹੜੇ ਸ਼ਿਕਾਗੋ ਦੇ ਵਿੱਚ ਫਿਰ ਇਹਨਾਂ ਦੇ ਉੱਤੇ ਗੋਲੀਆਂ ਚੱਲੀਆਂ, ਇਹਨਾਂ ਨੂੰ ਮਾਰ ਦਿੱਤਾ ਗਿਆ ਤੇ ਕੁਛ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਫਿਰ ਉਸ ਤੋਂ ਬਾਅਦ 'ਚ ਉੱਨੀ ਸੌ ਸਤਾਰਾਂ ਦੇ ਵਿੱਚ ਜਦੋਂ ਇਨਕਲਾਬ ਰੂਸ ਦੇ ਵਿੱਚ ਆਇਆ, ਉਸ ਤੋਂ ਬਾਅਦ 'ਚ ਉੱਥੇ ਜਿਹੜੀ ਜਿਹੜੀ ਅੱਠ ਘੰਟੇ ਡਿਊਟੀ ਹੋਈ।
ਕਹਿਣਾ ਚਾਹੁੰਦੇ ਅੱਗੇ?
ਅੱਗੇ ਇਹ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਰੂਸ ਦੇ ਵਿੱਚ ਇਨਕਲਾਬ ਆਇਆ ਉੱਨੀ ਸੌ ਸਤਾਰਾਂ ਦੇ ਵਿੱਚ, ਉਸ ਤੋਂ ਬਾਅਦ 'ਚ ਜਿਹੜੀ ਅੱਠ ਘੰਟੇ ਡਿਊਟੀ ਹੋਈ, ਫਿਰ ਪੂਰੀ ਦੁਨੀਆ ਦੇ ਵਿੱਚ ਅੱਠ ਘੰਟੇ ਡਿਊਟੀ ਹੋ ਗਈ ਆ। ਹੁਣ ਮੋਦੀ ਦੀ ਸਰਕਾਰ ਆ ਗਈ ਆ। ਇਹ ਇਹ ਜਿਹੜੀਆਂ ਹੁਣ ਇਹ ਅੱਠ ਘੰਟੇ ਦੇ ਬਜਾਏ ਬਾਰਾਂ ਬਾਰਾਂ ਘੰਟੇ ਕਰ ਦਿੱਤੇ ਇਹਨਾਂ ਨੇ ਕੰਮ ਦੇ, ਤੇ ਅਸੀਂ ਚਾਹੁੰਦੇ ਆ ਵੀ ਜ- ਇੱਕ ਸ਼ਿਫਟ ਹੀ ਖਤਮ ਕਰ ਦਿੱਤੀ। ਜਿੱਦਾਂ ਅੱਠ ਤੇ ਚੌਵੀ, ਅੱਠ ਤੇ ਚੌਵੀ, ਚੌਵੀ ਘੰਟੇ ਹੁੰਦੇ ਸੀ। ਬੰਦਾ ਕਹਿੰਦਾ ਸੀ ਫਿਰ ਮੈਂ ਅੱਠ ਘੰਟੇ ਕੰਮ ਕਰਾਂ, ਅੱਠ ਘੰਟੇ ਮੈਂ ਆਪਣਾ ਬੱਚਿਆਂ ਦੇ ਵਿੱਚ ਰਹਾਂ ਤੇ ਅੱਠ ਘੰਟੇ ਮੈਂ ਆਰਾਮ ਕਰਾਂ। ਇਹ ਇਹ ਜਿਹੜੀ ਜਿਹੜੀ ਚ- ਅ, ਬਣੀ ਹੋਈ ਚੌਵੀ ਘੰਟੇ ਦਾ ਮਤਲਬ ਇਹ ਆ। ਉਸ ਤੋਂ ਬਾਅਦ ਚ ਕੀ ਹੋਇਆ, ਇਹਨਾਂ ਨੇ ਜਿਹੜੀ ਆ ਸਾਡੀ ਜਿਹੜੀ ਆ ਡਿਊਟੀ ਆ ਜਿਹੜੀ ਆ, ਇਹ ਬਾਰਾਂ ਘੰਟੇ ਕਰ ਦਿੱਤੀ ਆ। ਬਾਰਾਂ ਘੰਟੇ ਜਿਹੜੀ ਕੀਤੀ ਆ, ਇਹ ਇਹ ਅ, ਇਹਨਾਂ ਨੇ ਬਹੁਤ ਮਾੜਾ ਕੀਤਾ। ਪੈਸੇ ਮਜ਼ਦੂਰ ਦੇ ਘੱਟ- ਹੋਰ ਘਟਾਤੇ ਆ।
ਤੁਹਾਡੀ ਆਖਰ ਵਿੱਚ ਹੁਣ ਤੁਹਾਡੀ ਮੰਗ ਕੀ ਹੈਗੀ ਇਹਨਾਂ ਲਈ?
ਮੰਗ ਇਹ ਆ ਵੀ ਜਿਹੜੇ ਘੱਟੋ ਘੱਟ ਜਿਹੜੀ ਆ ਅ, ਬੰਦੇ ਦੀ ਰੁਜ਼ਗਾਰ ਆ ਜਿਹੜਾ, ਘੱਟੋ ਘੱਟ ਸੱਤ ਸੌ ਰੁਪਈਆ ਦਿੱਤਾ ਜਾਵੇ, ਦਿਹਾੜੀ ਦਿੱਤੀ ਜਾਵੇ, ਤੇ ਉਸ ਤੋਂ ਬਾਅਦ ਜਿਹੜਾ ਆ ਅ, ਬੰਦੇ ਦੀ ਅੱਠ ਘੰਟੇ ਡਿਊਟੀ ਕੀਤੀ ਜਾਵੇ।
ਠੀਕ। ਅ, ਭਾਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਜੀ ਗੁਰਵਿੰਦਰ ਲਾਲ।
ਤੇ ਕੀ ਕਰਦੇ ਹੋ ਫਿਲਹਾਲ?
ਅਸੀਂ ਜੀ ਮਜ਼ਦੂਰੀ ਕਰਦੇ ਹਾਂ।
ਅ, ਮਜ਼ਦੂਰੀ ਕਰਦੇ ਹੈਗੇ ਆ, ਤੇ ਤੁਸੀਂ ਕੀ ਸਮਝਦੇ ਹੋ, ਤੁਹਾਡੀ ਕਿੰਨੀ ਕੁ ਹਾਲਤ ਸੁਧਰ ਗਈ ਹੈਗੀ ਆ ਪਹਿਲਾਂ ਨਾਲੋਂ?
ਨਹੀਂ ਜੀ, ਸਾਡੀ ਹਾਲਤ ਤਾਂ ਅੱਗੇ ਨਾਲੋਂ ਵੀ ਜੀ ਬਹੁਤ ਬਿਹਤਰ, ਮਤਲਬ ਗਲਤ ਹੋ ਗਈ ਹੋ ਚੁੱਕੀ ਹੈ ਇਸ ਟਾਈਮ। ਜਿੱਦਾਂ ਮਤਲਬ ਸਾਤੋਂ ਕੰਮ ਵੀ ਜ਼ਿਆਦਾ ਕਰਾਇਆ ਜਾਂਦਾ ਆ ਅਤੇ ਸਾਡੇ ਪੈਸੇ ਵੀ ਸਾਨੂੰ ਟਾਈਮ ਸਿਰ ਨਹੀਂ ਮਿਲਦੇ।
ਹਾਂ ਹਾਂ
ਮਾਲਕਾਂ ਵੱਲੋਂ ਵੀ ਮਾ ਜਿੱਦਾਂ ਮਤਲਬ ਚਾਰ ਸੌ ਰੁਪਏ ਦਿਹਾੜੀ ਕਰਕੇ ਸਾਨੂੰ ਤਿੰਨ ਸੌ ਦਿੱਤੀ ਜਾਂਦੀ ਹੈ।
ਕੋਈ ਸਰਕਾਰ ਵੱਲੋਂ ਤੁਹਾਨੂੰ ਕੀ ਕੋਈ?
ਸਰਕਾਰ ਵੱਲੋਂ ਸਾਨੂੰ ਜੀ ਕੋਈ ਮਦਦ ਨਹੀਂ ਆ ਰਹੀ।
ਹੂੰ।
ਸਾਡੇ ਤਾਂ ਜਿੱਦਾਂ ਕਣਕ ਸਾਨੂੰ ਮਿਲਦੀ ਸੀ, ਸਾਡੀ ਉਹ ਵੀ ਕੱਟ ਦਿੱਤੀ ਗਈ ਆ।
ਹੂੰ
ਅਤੇ ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ।
ਠੀਕ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।